ਘੱਟ ਬਜਟ ਦੀ ਕੋਈ ਆਟੋਮੈਟਿਕ ਗੱਡੀ ਮੰਗਦਾ, ਉਹਦੇ ਵਾਸਤੇ ਬੈਸਟ ਗੱਡੀ ਹੈ।
ਬੱਲੇ ਬੱਲੇ।
ਤੇ ਗੱਡੀ ਦਾ ਬਜਟ ਹੈ ਜਿਹੜਾ ਇੱਕ ਲੱਖ ਪੈਂਹਠ ਹਜ਼ਾਰ ਰੁਪਏ। ਵਿੱਚ ਬਹਿ ਕੇ ਤੁਹਾਨੂੰ ਫੀਲ ਨਹੀਂ ਹੋਊ ਵੀ ਇਹ ਗੱਡੀ ਸਟਾਰਟ ਵੀ ਖੜੀ ਹੈ ਕਿ ਨਹੀਂ, ਇੰਨੀ ਇੰਨੀ।
ਪਹਿਲੇ ਦੂਜੇ ਬਾਈ ਇਹ ਵਾਲਾ ਇੰਜਣ ਤਾਂ ਬਹੁਤ ਘੈਂਟ ਆ ਬਈ ਇਹਦਾ।
ਹੂੰ ਇਹਦਾ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ ਜੀ ਸਾਡੀ, ਸੋਲਾਂ ਮਾਡਲ, ਅਠਾਰਾਂ ਡੀਜ਼ਲ ਹੈ ਜੀ ਇਹ, ਸਵਾ ਚਾਰ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ ਸਾਰੀ ਜੈਨੂਅਨ ਗੱਡੀ ਆ ਟੋਟਲ।
ਠੀਕ ਹੈ, ਸੋਲਾਂ ਮਾਡਲ ਦਾ ਵੀਰੇ।
ਇਹ ਸਾਡੇ ਕੋਲ ਆਈ ਆ, ਜੋੜਾ ਗੱਡੀਆਂ ਦਾ ਆਇਆ ਹੋਇਆ, ਇਕੱਲੇ ਬੰਪਰ ਬੰਪਰ ਹੀ ਪੇਂਟ ਨੇ ਦੋਨਾਂ ਗੱਡੀਆਂ।
ਠੀਕ ਹੈ, ਠੀਕ ਹੈ ਵੀਰੇ। ਇਹ ਵੀ ਮਿੱਤਰੋ ਸੰਗਰੂਰ ਖੜੇ ਆਪਾਂ ਧੂਰੀ ਕਾਰ ਬਾਜ਼ਾਰ ਦੇ ਦਫ਼ਤਰ, ਠੀਕ ਹੈ। ਤੇ ਬਾਈ ਜੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੈ ਤਾਂ ਹੁਣ ਕਾਲ ਕਰ ਲਿਓ। ਤੇ ਬਾਈ ਜਸਵਿੰਦਰ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ ਗੁਰਸ਼ਨ ਜੀ, ਬਹੁਤ ਧੰਨਵਾਦ ਜੀ।
ਤੇ ਹੁਣ ਟਾਈਮ ਔਖਾ ਹੀ ਲੱਗਦਾ ਨਾ,
ਟਾਈਮ ਪੁੱਛੋ ਨਾ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ,
ਔਰ ਅਸੀਂ ਖੜੇ ਸੀ ਘੱਟੋ ਘੱਟ ਹਨਾ, ਮੈਨੂੰ ਮਤਲਬ ਵੀਹ ਮਿੰਟ ਹੋ ਗਏ।
ਦੋ ਘੰਟੇ ਲਾ।
ਕਹਿੰਦੇ ਮਾਂ ਬਾਈ ਜੀ ਆ ਜਾਓ ਆ ਜਾਓ ਆ ਜਾਓ, ਬੜਾ ਕਰ ਲਈਏ। ਇਹ ਵੀ ਬੈਠੇ ਨੇ, ਇਹ ਵੀ ਆਪਣੇ ਮਿੱਤਰ ਨੇ, ਇਹੀ ਆਉਣਗੇ ਗੱਡੀਆਂ ਲੈਣ ਤੁਹਾਡੇ ਲਵੇ। ਤੇ ਬਾਈ ਕਿਹੜੇ ਕਿਹੜੇ ਕਾਰਾਂ ਹੋਣਗੀਆਂ ਅੱਜ?
ਗੱਡੀਆਂ ਜੀ ਆਪਣੇ ਕੋਲੇ ਛੋਟੀ ਰੇਂਜ ਤੋਂ ਲੈ ਕੇ ਸੱਤਰ ਹਜ਼ਾਰ ਦੀ ਰੇਂਜ ਤੋਂ ਲੈ ਕੇ ਤੁਹਾਨੂੰ ਅਸੀਂ ਦਵਾਂਗੇ ਲਗਭਗ ਦਸ ਲੱਖ ਤੋਂ ਉੱਪਰ ਦੀ ਰੇਂਜ, ਬਾਰਾਂ ਸਾਢੇ ਬਾਰਾਂ ਤੇਰਾਂ ਲੱਖ ਦੀ ਰੇਂਜ।
ਦਸ ਲੱਖ ਤੋਂ ਉੱਪਰ। ਠੀਕ ਹੈ, ਤੇ ਕਰੀਏ ਸ਼ੁਰੂ ਆਪਾਂ।
ਹਾਂਜੀ ਹਾਂ,
ਪਹਿਲੀ ਬਰੀਜਾ ਤੋਂ ਕਰ ਲਓ, ਇਹ ਮਾਡਲ।
ਇਹ ਬਰੀਜਾ ਹੈਗੀ ਅਠਾਰਾਂ ਮਾਡਲ ਜੀ, ਵੀ ਡੀ I ਆ ਤੇ ਸੈਕੰਡ ਓਨਰ ਆ, ਬਹੁਤ ਸੋਹਣੀ ਗੱਡੀ ਆ।
ਠੀਕ ਹੈ, ਠੀਕ ਹੈ ਵੀਰੇ।
ਅਲਾਏ ਵਗੈਰਾ ਇਹ ਚ ਬਾਅਦ ਚ ਐਕਸਟਰਾ ਫਿਟਿੰਗ ਹੋਈ ਆ ਕੰਪਨੀ ਚ।
ਹਾਂ ਮੈਂ ਵੀ ਕਹਿ ਰਿਹਾ ਮੈਂ ਕਿਤੇ ਵੀਡੀਓ 'ਚ ਦੇਣ ਲੱਗ ਗਏ ਇਹ।
ਨਾ ਨਾ, ਆਪਸ਼ਨਲ ਚ ਆਉਂਦੇ ਵੀ ਨੇ ਖੈਰ, ਪਰ ਇਹ ਬਾਅਦ ਚ ਫਿੱਟ ਕਰਾਏ ਨੇ ਕੰਪਨੀ ਚ।
ਠੀਕ ਹੈ, ਓਕੇ। ਤੇ ਅੰਦਰੋਂ ਦਿਖਾ ਦੇ ਤਰਸੇਮ ਬਾਈ, ਤੇ ਗੱਡੀ ਘੈਂਟ ਆ ਬਾਈ।
ਹਾਂ, ਗੱਡੀ ਸੋਹਣੀ ਆ, ਗੱਡੀ ਸੋਹਣੀ ਆ ਪੂਰੀ ਤੇ ਚਲਾਵਾ ਚਲੂਵਾ ਵਧੀਆ, ਟਾਇਰ ਪੰਜਾਹ ਤੋਂ ਸੱਠ ਪਰਸੈਂਟ ਟਾਇਰ ਹੈਗੇ ਨੇ।
ਹੂੰ ਲਓ ਜੀ, ਬਰਨਾਲੇ ਦਾ ਨੰਬਰ ਹੈ। ਤੇ ਕਿੰਨਾ ਰੇਟ ਰੱਖਿਆ ਵੀਰੇ?
ਰੇਟ ਇਹਦਾ ਅੱਠ ਲੱਖ ਰੁਪਏ, ਅਠਾਰਾਂ ਮਾਡਲ।
ਅੱਠ ਲੱਖ ਰੁਪਈਆ, ਅਠਾਰਾਂ ਮਾਡਲ, ਅੱਠ ਲੱਖ ਰੁਪਈਆ ਰੇਟ ਆ ਬਾਈ। ਬਾਕੀ ਮੌਕੇ ਤੇ ਮਾਨਤਾਨ ਕਰ ਲੈਣਗੇ, ਕੋਈ ਗੱਲ ਨਹੀਂ।
ਹਾਂਜੀ ਹਾਂ ਬਿਲਕੁਲ।
ਤੇ ਆਹ ਵਾਲੀ ਵੀਰੇ ਅਪੋਲੋ
ਪੋਲੋ ਆ ਗਈ ਜੀ, ਇਹ ਪੋਲੋ ਦੇ ਸ਼ੌਕੀਨ ਬੜੇ ਆਉਂਦੇ ਨੇ ਅੱਜ ਕੱਲ੍ਹ।
ਬਹੁਤ
ਇਹ ਕੰਫਰਟ ਲਾਈਨ ਚ ਹੈ ਜੀ, ਵਿਚਾਰਲਾ ਮਾਡਲ ਹੈ, ਦਿੱਲੀ ਨੰਬਰ ਹੈ, ਨੰਬਰ ਇਹਨੂੰ ਲੱਭਣ ਲੱਗਣਾ ਦੇਤਾ ਪੰਜਾਬ ਦਾ।
ਠੀਕ ਹੈ, ਨੰਬਰ ਲੱਗ ਕੇ ਮਿਲ ਜੂ।
ਹਾਂਜੀ ਹਾਂ, ਸੈਕੰਡ ਓਨਰ ਹੋ ਜੂਗੀ ਨੰਬਰ ਲਾ ਕੇ।
ਠੀਕ ਹੈ, ਕਿੰਨਾ ਮਾਡਲ ਸੀ ਇਹ?
ਤੇ ਦੋ ਹਜ਼ਾਰ ਬਾਰਾਂ ਜੀ, ਤੇਰਾਂ ਦੀ ਰਜਿਸਟਰਡ ਹੈ ਇਹ, ਬਾਰਾਂ ਮਾਡਲ ਹੈ।
ਦੋ ਹਜ਼ਾਰ। ਰੇਟ? ਠੀਕ ਹੈ, ਰੇਟ ਕਿੰਨਾ ਇਹਦਾ?
ਇਹਦਾ ਜਿਹੜਾ ਰੇਟ ਹੈ ਉਹ ਨੰਬਰ ਲਾ ਕੇ ਢਾਈ ਲੱਖ ਰੁਪਏ।
ਢਾਈ ਲੱਖ ਰੁਪਈਆ।
ਹਾਂਜੀ,
ਤੇ ਲੋਨ ਕਰਾਉਣਾ ਲੋਨ ਵੀ ਹੋ ਜੂ।
ਲੋਨ ਹੋ ਜੂਗਾ ਜੀ। ਹਾਂਜੀ, ਇਹ ਤੇਰਾਂ ਮਾਡਲ ਗੱਡੀ ਆ ਗਈ ਜੀ, ਵੀ ਡੀ I ਤੇ ਵਾਈਟ ਕਲਰ ਚ ਹੈ, ਸੈਕੰਡ ਓਨਰ ਹੈ ਵੀ, ਤੇ ਟਾਇਰ ਟੂਰ ਵੀ ਵਧੀਆ ਨੇ, ਸੋਹਣੀ ਗੱਡੀ ਹੈ।
ਆਹ ਵੀਰੇ। ਹਾਂਜੀ, ਓਕੇ, ਹਾਂਜੀ, ਠੀਕ ਹੈ ਵੀਰੇ,
ਮਾੜਾ ਮੋਟਾ ਦੇਖੋ ਟੱਚਿੰਗ ਹੈਗੀ, ਪਰ ਐ ਵੀ ਕੋਈ ਮੇਜਰ ਐਕਸੀਡੈਂਟ ਵਗੈਰਾ ਨਹੀਂ ਹੈਗੀ।
ਠੀਕ ਹੈ ਵੀਰੇ।
ਤੇ ਰੇਟ ਇਹਦਾ ਹੈਗਾ ਜੀ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਰੁਪਏ। ਕਿੰਨਾ ਹੋ ਜੂ ਵੀਰੇ? ਪੰਜਾਹ ਹਜ਼ਾਰ ਲੱਖ ਦੇ ਕੇ
ਇਹ ਤੇ ਲਗਭਗ ਹਾਂ ਤੀਹ ਤਿੰਨ ਕੁ ਲੱਖ ਦੇ ਆਸ-ਪਾਸ ਲੋਨ ਹੋ ਜਾਂਦਾ, ਸਿਬਲ ਵਧੀਆ ਹੋਵੇ ਜੀ।
ਤਿੰਨ ਲੱਖ ਦਾ। ਆਹ ਆਈ ਟਵੰਟੀ ਐਚ ਆਰ ਤੇਈ।
ਹਾਂ, ਇਹ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ ਸਪੋਰਟਸ,
ਹਾਂਜੀ
ਇਹ ਵਧੀਆ ਫਸਟ ਓਨਰ ਗੱਡੀ ਆ, ਲਗਭਗ ਓਰੀਜਨਲ ਹੈ।
ਹਾਂਜੀ ਵੀਰੇ,
ਗੱਡੀ ਦਾ ਰੇਟ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ।
ਹਾਂਜੀ,
ਲਓ ਵੀ ਇਹਦਾ ਤਿੰਨ ਲੱਖ ਰੁਪਈਆ। ਤੁਹਾਨੂੰ ਅਗਲੀ ਦਿਖਾਉਣਾ ਬਈ ਐਕਸ ਯੂ ਵੀ। ਇਹ ਵੀਰੇ ਮਾਡਲ ਕਿੰਨਾ?
ਦੋ ਹਜ਼ਾਰ ਪੰਦਰਾਂ ਇਹ ਹੈਗੀ ਡਬਲਯੂ ਸਿਕਸ, ਦੋ ਹਜ਼ਾਰ ਪੰਦਰਾਂ ਫਸਟ ਓਨਰ ਗੱਡੀ ਆ, ਇਹ ਇੱਕ ਲੱਖ ਪੱਚੀ ਤੀਹ ਹਜ਼ਾਰ ਚੱਲੀ ਹੋਈ ਹੈ।
ਡਬਲਯੂ ਸਿਕਸ। ਠੀਕ ਹੈ, ਠੀਕ ਹੈ,
ਬੋਰਨਟ ਤੇ ਇੱਕ ਤਾਕੀ ਤਾਕੀ ਪੇਂਟ ਆ ਸਾਰੀ ਗੱਡੀ, ਬਾਕੀ ਜੈਨੂਨ ਹੈ।
ਓਕੇ ਵੀਰੇ।
ਟਾਇਰ ਬ੍ਰਿਜਸਟੋਨ ਦੇ ਨੇ, ਅੱਸੀ ਪਰਸੈਂਟ ਟਾਇਰ ਨੇ, ਫੰਕਸ਼ਨ ਸਾਰੇ ਚੱਲਦੇ ਨੇ, ਗੱਡੀ ਬਿਲਕੁਲ ਓਕੇ ਆ।
ਹਾਂ ਹਾਂ, ਰੇਟ ਇਹਦਾ
ਰੇਟ ਫਸਟ ਓਨਰ ਗੱਡੀ ਤੇ ਗੱਡੀ ਦਾ ਰੇਟ ਸਾਢੇ ਪੰਜ ਲੱਖ ਰੁਪਏ।
ਪੰਜ ਲੱਖ ਪੰਜਾਹ ਹਜ਼ਾਰ।
ਹਾਂਜੀ ਹਾਂ,
ਲਓ ਜੀ, ਪੰਜ ਲੱਖ ਪੰਜਾਹ ਹਜ਼ਾਰ ਰੇਟ ਆ ਬਈ। ਤੇ ਲੋਨ ਵੀ ਹੋ ਜੂ ਚਾਰ ਸਾਢੇ ਚਾਰ ਲੱਖ ਦਾ ਮਿਲਦਾ ਨਾ, ਸਾਢੇ ਚਾਰ ਲੱਖ ਦਾ ਲੋਨ ਹੋ ਜੂ।
ਸਾਢੇ ਚਾਰ ਲੱਖ ਤੱਕ ਲੋਨ ਹੋ ਜਾਊਗਾ ਜੀ ਗੱਡੀ ਦਾ।
ਆਹ ਵੀਰੇ।
ਸਲੈਰੀਓ ਉੱਨੀ ਮਾਡਲ ਆਟੋਮੈਟਿਕ ਹੈ ਜੀ ਇਹ, ਇਕਤਾਲੀ ਹਜ਼ਾਰ ਚੱਲੀ ਹੋਈ ਹੈ, ਬਹੁਤ ਸੋਹਣੀ ਗੱਡੀ ਹੈ, ਸਰਟੀਫਾਈਡ ਰਿਪੋਰਟ ਵੀ, ਇੱਕ ਮਗਰਾੜ ਹੀ ਪੇਂਟ ਆ ਸਾਰੀ ਗੱਡੀ 'ਚ।
ਠੀਕ ਹੈ, ਹੂੰ ਹੂੰ, ਠੀਕ ਹੈ ਵੀਰੇ।
ਤੇ ਗੱਡੀ ਦਾ ਜਿਹੜਾ ਰੇਟ ਹੈ ਚਾਰ ਲੱਖ ਪੱਚੀ ਹਜ਼ਾਰ ਰੁਪਈਆ, ਚਾਰ ਪੰਦਰਾਂ ਤੱਕ ਦੇ ਦਾਂਗੇ।
ਉੱਨੀ ਮਿੰਟ, ਚਾਰ ਪੰਦਰਾਂ।
ਹਾਂਜੀ,
ਲੋ ਜੀ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਇਹਦਾ। ਆ ਡੈਟਸਨ ਗੋ ਵੀਰੇ, ਪੀ ਬੀ ਤੇਰਾਂ।
ਡੈਟਸਨ ਕੋਲ, ਹਾਂਜੀ ਹਾਂ, ਇਹ ਫੌਜੀ ਸਾਹਿਬ ਦੀ ਗੱਡੀ ਆਈ ਹੈ ਸਾਡੇ ਕੋਲ ਹੁਣੀ ਆਈ ਹੈ, ਬਹੁਤ ਸੋਹਣੀ ਗੱਡੀ ਆ ਤੇ ਦੋ ਲੱਖ ਰੁਪਏ ਦੀ ਰੇਂਜ 'ਚ ਹੈ ਇਹ।
ਠੀਕ ਹੈ, ਦੋ ਲੱਖ ਰੁਪਏ ਦੀ ਰੇਂਜ।
ਤੇ ਗੱਡੀ ਹੈਗੀ ਆ ਇਹ ਲਗਭਗ ਸੋਲਾਂ ਮਾਡਲ ਹੈ, ਸਤਾਰਾਂ, ਹਾਂ ਸਤਾਰਾਂ ਮਾਡਲ ਹੈ, ਸਤਾਰਾਂ ਸਤਾਰਾਂ ਮਾਡਲ।
ਸਤਾਰਾਂ ਸਤਾਰਾਂ ਵੀ ਸੱਤਵੇਂ ਮਹੀਨੇ ਦੀ ਹੈ ਬਾਈ, ਦੋ ਲੱਖ ਰੁਪਏ ਦੀ ਰੇਂਜ ਚ ਕਾਰ ਹੈ, ਪੰਜਾਬ ਦਾ ਨੰਬਰ ਹੈ।
ਉਹ ਫਸਟ ਓਨਰ ਜੀ, ਫਸਟ ਓਨਰ, ਫੌਜੀ ਸਾਹਿਬ ਦੀ ਨਵੀਂ ਨਵੀਂ ਕਢਾਈ ਗੱਡੀ ਉਹਨਾਂ ਦੀ ਜੀ, ਟਾਇਰ ਵੀ ਹਲੇ ਨਾਲ ਦੇ ਨੇ ਜੀ।
ਦੂਜੇ ਨਾਂ ਦੀ ਹੈ ਨਾ ਵੀਰੇ? ਅੱਛਾ, ਫਸਟ ਓਨਰ, ਨਵੀਂ ਕਢਾਈ ਦੀ ਇਹਨਾਂ ਨੇ। ਬੱਲੇ ਬੱਲੇ ਬੱਲੇ, ਚੈੱਕ ਕਰੋ ਬਾਈ।
ਚਾਲੀ ਹਜ਼ਾਰ ਚੱਲੀ ਹੈ ਗੱਡੀ ਇਹ।
ਇਹ ਡੀਜ਼ਲ ਚ ਪੈਟਰੋਲ ਚ?
ਪੈਟਰੋਲ ਜੀ, ਪੈਟਰੋਲ।
ਠੀਕ ਹੈ ਵੀਰੇ। ਲਓ ਮਿੱਤਰੋ, ਸਤਾਰਾਂ ਮਾਡਲ, ਦੋ ਲੱਖ ਰੁਪਈਆਂ ਦੀ।
ਹਾਂਜੀ, ਦੋ ਲੱਖ ਰੁਪਏ ਦੀ।
ਅੰਦਰੋਂ ਦਿਖਾਉਂਦੇ ਤੁਹਾਨੂੰ, ਹਾਲੇ ਆਪਾਂ ਕਹਿੰਦੇ ਵੀ ਮੁੱਕਿਆ ਨਹੀਂ ਬਈ।
ਹਾਂਜੀ,
ਆ ਜਾਓ, ਤੁਹਾਨੂੰ ਕਿਸੇ ਭਰਾ ਨੇ ਕੋਈ ਕਾਰ ਲੈਣੀ ਆ।
ਇੱਧਰ ਉੱਧਰ ਅੰਦਰ ਸਾਰੇ ਕਿਤੇ ਮਾਲ ਹੀ ਮਾਲ ਜੀ, ਗੱਡੀ ਗੱਡੀ।
ਆ ਕਿੰਨੇ ਦੋਗੇ?
ਇਹ ਫੌਜੀ ਸਾਹਿਬ ਦੀ ਇਕੱਲੀ ਗੱਡੀ ਵਿਕਾਊ ਹੈ ਜੀ, ਇਹ ਨਹੀਂ ਵਿਕਾਊ।
ਠੀਕ ਹੈ। ਅੱਗੇ ਆਪਣੀ ਡਿਜ਼ਾਇਰ ਆ ਗਈ ਵੀਰੇ ਆਹ।
ਇਹ ਪੰਦਰਾਂ ਮਾਡਲ ਹੈ ਜੀ, ਐਲ ਡੀ I, ਪੰਦਰਾਂ ਮਾਡਲ ਐਲ ਡੀ I ਤੇ ਗੱਡੀ ਦਾ ਰੇਟ ਹੈ ਚਾਰ ਲੱਖ ਰੁਪਏ ਜੀ।
ਹਾਂਜੀ, ਚਾਰ ਲੱਖ ਰੁਪਇਆ। ਲਓ ਵੀ ਮਿੱਤਰੋ, ਇਹ ਐਲ ਡੀ ਆਈ ਚ ਚਾਰ ਹੀ ਪਾਵਰ ਵਿੰਡੋ ਆ ਵੀਰੇ, ਕਰਵਾਈਆਂ ਹੋਣਗੀਆਂ ਨਾ?
ਅਲਾਏ ਪਏ ਹੋਏ ਨੇ, ਇਹ ਕਰਵਾਈਆਂ ਹੋਣਗੀਆਂ ਜੀ ਫਿਰ। ਹੂੰ,
ਨਹੀਂ ਬਾਈ, ਦੋ ਆਉਂਦੀਆਂ, ਠੀਕ ਹੈ ਚ। ਤੇ ਚੈੱਕ ਕਰੋ, ਜੇ ਕਿਸੇ ਭਰਾ ਨੇ ਇਹ ਲੈਣੀ ਹੈ ਕਾਰ ਤਾਂ ਬਾਈ ਬਾਈ ਕਰ ਸਕਦਾ।
ਵਧੀਆ ਗੱਡੀ ਆ। ਹੂੰ ਹੂੰ L D to B D Z ਹੀ ਹੋ ਗਈ।
L D I to V D I ਹੋ ਗਈ ਬਾਈ, alloy ਵੀ ਲੱਗੇ ਹੋਣੇ, ਇਹ ਤਾਂ ਜ਼ੈਡ ਡੀ ਬਣ ਲਓ। ਠੀਕ ਹੈ। ਤੇ ਇਹਦਾ ਰੇਟ ਵੀਰੇ?
ਤੇ ਇਹਦਾ ਚਾਰ ਲੱਖ ਐਨ ਓ ਸੀ ਦੇ ਨਾਲ ਹੀ।
ਚਾਰ ਲੱਖ ਐਨ ਓ ਸੀ ਦੇ ਨਾਲ। ਆ ਆ ਗਈ ਐਕਸੈਂਟ ਵੀਰੇ, ਮਾਡਲ
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਸਾਢੇ ਚਾਰ ਲੱਖ ਰੁਪਏ ਦੀ ਰੇਂਜ 'ਚ, ਬਹੁਤ ਸੋਹਣੀ ਕਾਰ ਹੈ, ਵੀਹ ਮਾਡਲ ਜੀ,
ਵੀਹ ਮਾਡਲ। ਲੈ ਵੀ ਮਿੱਤਰਾ, ਵੀਹ ਮਾਡਲ ਕਾਰ ਆ ਬਾਈ, ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਹੈ। ਲੋਨ ਕਿੰਨਾ ਹੋ ਜੂ?
ਚਾਰ ਲੱਖ ਰੁਪਏ ਜੀ, ਸਵਾ ਚਾਰ ਵੀ ਕਰਾ ਦਾਂਗੇ ਜੇ ਕੋਈ ਵਧੀਆ ਲੱਗੀ।
ਚਾਰ ਲੱਖ ਰੁਪਇਆ। ਲਓ ਜੀ ਬਾਈ, ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਕੇ ਬਈ ਕਾਰਾਂ ਮਿਲ ਜਾਣਗੀਆਂ ਤੁਹਾਨੂੰ, ਠੀਕ ਹੈ। ਉਹ ਇਨੋਵਾ ਵੀਰੇ, ਕ੍ਰਿਸਟਾ ਆਹ।
ਹਾਂ, ਨੋਵਾ ਕ੍ਰਿਸਟਾ ਸਤਾਰਾਂ ਮਾਡਲ ਜੀ, ਇਹ ਸਾਢੇ ਬਾਰਾਂ ਲੱਖ ਰੁਪਏ ਦੀ ਜੀ ਮਾਡਲ ਦੇ ਵਿੱਚ, ਬਹੁਤ ਵਧੀਆ ਗੱਡੀ ਆ, ਲੱਖ ਚੱਲੀ ਹੋਈ ਆ, ਟਾਇਰ ਟੂਰ ਨਵੇਂ ਨੇ, ਵਧੀਆ ਕਾਰ ਹੈ, ਐਨ ਓ ਸੀ ਨਾਲ ਦੇ ਦਾਂਗੇ ਜੀ।
ਹਾਂਜੀ, ਠੀਕ ਹੈ। ਹਾਂ ਹਾਂ, ਠੀਕ ਹੈ। ਰੇਟ ਦੱਸਿਆ ਸੀ ਸਾਢੇ ਬਾਰਾਂ ਲੱਖ ਰੁਪਇਆ।
ਸਾਢੇ ਬਾਰਾਂ ਲੱਖ ਜੀ, ਸਾਢੇ ਬਾਰਾਂ ਲੱਖ।
Scorpio ਵੀਰੇ?
Scorpio ਆ ਗਈ ਜੀ ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ।
ਹਾਂਜੀ ਹਾਂ, ਬਹੁਤ ਦੇਖੋ ਐਕਸਟਰਾ ਫਿਟਿੰਗ ਦੇਖੋ ਕਿੰਨੀ ਸੋਹਣੀ ਹੋਈ ਹੈ, ਸੀਟ ਸੂਟ ਦੇ ਟਾਇਰ ਹੋਰ ਸਾਰਾ ਕੁਝ ਪਿਆ ਹੈ,
ਲਓ ਬਾਈ, ਚੈੱਕ ਕਰੋ ਬਾਈ, ਬਹੁਤ ਸੋਹਣੀ ਕਾਰ ਹੈ।
ਸਾਰੀ ਜੈਨੂਅਨ ਗੱਡੀ ਹੈ।
ਹੂੰ ਮੈਂ ਵੀ ਕਈ ਵਾਰ ਦੇਖਦਾ ਸਿਲਵਰ ਕਲਰ ਤੇ ਮੈਨੂੰ ਕਦੇ ਕੋਈ ਕਾਰ ਜਚੀ ਨਹੀਂ Scorpio, ਪਰ ਇਹ ਸੋਹਣੀ ਬਹੁਤ ਲੱਗ ਰਹੀ ਹੈਗੀ ਨਾ ਵੀਰੇ, ਕਲਰ ਬਹੁਤ ਸੋਹਣਾ ਬਾਈ।
ਇਹ ਬਹੁਤ ਜੱਜਦੀ ਆ, ਇਹ ਬਹੁਤ ਜੱਜਦੀ ਆ, ਇਹ ਬਹੁਤ ਜੱਜਦੀ ਆ।
ਤੇ ਪਤਾ ਨਹੀਂ ਵੀ ਮਤਲਬ ਵੀ ਸਾਫ ਸਫਾਈ ਇੰਨੀ ਰੱਖੀ ਕਾਰ ਦੀ ਨਾ ਵੀਰੇ।
ਨਹੀਂ ਪਾਈ ਦੀ ਸੰਭਾਲ ਬਹੁਤ ਹੈ।
ਹਾਂ, ਚੈੱਕ ਕਰੋ ਬਾਈ ਕਾਰ ਐਸ ਟੈਨ ਹੈ ਵੀਰੇ।
ਐਸ ਟੈਨ ਜੀ, ਹਾਂਜੀ, ਸਾਢੇ ਨੌ ਜੀ।
ਠੀਕ ਹੈ, ਕਿੰਨਾ ਰੇਟ ਇਹਦਾ? ਸਾਢੇ ਨੌ ਲੱਖ ਰੁਪਏ, ਚੌਦਾਂ ਮਾਡਲ।
ਹਾਂਜੀ ਹਾਂ।
ਠੀਕ ਹੈ ਬਾਈ। ਤੇ
ਆ ਅਮੇਜ ਆ ਗਈ ਜੀ ਅਠਾਰਾਂ ਅਠਾਰਾਂ ਡੀਜ਼ਲ ਹੈ ਜੀ, ਇਹ ਸਵਾ ਚਾਰ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ, ਸਾਰੀ ਜੈਨੂਅਨ ਗੱਡੀ ਆ ਟੋਟਲ।
ਇਹ ਅਠਾਰਾਂ, ਡੀਜ਼ਲ ਪੈਟਰੋਲ ਵੀਰੇ?
ਇਹ ਸਾਡੇ ਕੋਲ ਆਈ ਹੈ, ਜੋੜਾ ਗੱਡੀਆਂ ਦਾ ਆਇਆ ਹੈ, ਇਕੱਲੇ ਬੰਪਰ ਬੰਪਰ ਹੀ ਪੇਂਟ ਨੇ ਦੋਨਾਂ ਗੱਡੀਆਂ ਦੇ।
ਠੀਕ ਹੈ, ਠੀਕ ਹੈ ਵੀਰੇ, ਓਕੇ। ਆਹਾ, ਠੀਕ ਹੈ।
ਇਹ ਆ ਗਈ Z D I Swift ਦੋ ਹਜ਼ਾਰ ਬਾਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਦੀ।
ਲਓ ਬਾਈ, ਸਾਢੇ ਤਿੰਨ ਲੱਖ ਰੁਪਏ ਦੀ, ਮਾਨਤਾਨ ਕਰ ਲਓਗੇ।
ਬਿਲਕੁਲ ਕਰਾਂਗੇ ਜੀ, ਸੌ ਪਰਸੈਂਟ ਕਰਾਂਗੇ।
ਤੇ ਆਹ ਵੀਰੇ
ਬਹੁਤ ਉੱਨੀ ਮਾਡਲ ਹੈ ਜੀ ਅਲਟੋ। ਇਹ ਤਿੰਨ ਗੱਡੀਆਂ ਆਈਆਂ ਸਾਡੇ ਕੋਲ।
ਆਲਟੋ, ਇਹ ਆਟੋ ਮੈਨੂਅਲ?
ਇਹ ਵੀ ਐਕਸ ਆਈ ਮੈਨੂਅਲ, ਤਿੰਨ ਗੱਡੀਆਂ ਆਈਆਂ ਨੇ, ਬੈਂਗਲੌਰ ਤੋਂ ਆਈਆਂ ਨੇ, ਤੇ ਤਿੰਨਾਂ ਦਾ ਰੇਟ ਸਵਾ ਤਿੰਨ ਸਵਾ ਤਿੰਨ ਹੀ ਆ।
ਠੀਕ ਹੈ, ਠੀਕ ਹੈ ਵੀਰੇ। ਤਿੰਨ ਕਾਰਾਂ ਨੇ ਆਪਣੇ।
ਤਿੰਨ ਕਾਰਾਂ, ਜਿਹੜੀ ਪਸੰਦ ਆਉਂਦੀ ਉਹ ਲੈ ਜਾਓ।
ਲਓ ਜੀ ਬਾਈ, ਜਿਹੜੀ ਮਰਜ਼ੀ ਲੈ ਜਾਓ। ਆਹ ਵਾਲੀ ਵੀਰੇ?
ਇਹ ਆ ਗਈ ਜੀ ਆਈ ਟੈਨ ਗ੍ਰੈਂਡ, ਇਹਨੂੰ ਨੰਬਰ ਪੰਜਾਬ ਦਾ ਲੱਗ ਗਿਆ ਜੀ, ਤੇ ਇਹਦਾ ਰੇਟ ਹੁਣ ਹੋ ਗਿਆ ਤਿੰਨ ਲੱਖ ਪੈਂਹਠ ਹਜ਼ਾਰ ਜੀ।
ਹੂੰ ਹੂੰ ਠੀਕ ਹੈ। ਤਿੰਨ ਲੱਖ ਪੈਂਹਠ ਹਜ਼ਾਰ।
ਇਹ ਵਿਚਾਰੀ ਇਕੱਲੀ ਰਹਿ ਗਈ ਹੁਣ।
ਠੀਕ ਹੈ।
ਹਾਂਜੀ ਹਾਂ, ਇਹ ਕਈ ਆਈਆਂ ਜੀ।
ਇਹ ਵੀ ਬਾਈ ਹੁਣ ਇਹ ਰੁੱਸੀ ਹੋਈ ਹੈ, ਠੀਕ ਹੈ।
ਹਾਂਜੀ ਹਾਂ, ਲੈ ਜਾਓ, ਮਨਾ ਲਓ ਜਿਹਨੇ ਬਣਾਉਣੀ ਆ।
ਇਹ ਲੈ ਜਾਓ ਜੇ ਕਿਸੇ ਨੇ ਲੈ ਕੇ ਜਾਣੀ ਹੈ, ਮਨਾ ਲਓ, ਪਰ ਨੰਬਰ ਪੰਜਾਹ ਦਾ ਲਾ ਕੇ, ਠੀਕ ਹੈ, ਲੈ ਜਾਓ ਬਾਈ।
ਹਾਂਜੀ ਹਾਂ ਹਾਂਜੀ।
ਆਹ ਵਾਲੀ ਵੀਰੇ ਐਚ ਆਰ ਚੁਹੱਤਰ।
ਇਹ ਆ ਗਈ ਜੀ ਈਓਨ ਦੋ ਹਜ਼ਾਰ ਸੋਲਾਂ ਮਾਡਲ ਤੇ ਕੰਪਨੀ ਸੀ ਐਨ ਜੀ ਵਾਲੀ ਆ, ਦੋ ਲੱਖ ਰੁਪਏ ਦੀ।
ਹਾਂਜੀ, ਠੀਕ ਹੈ, ਦੋ ਲੱਖ ਰੁਪਈਆਂ ਦੇ ਵਿੱਚ। ਆਹ ਵੀਰੇ?
ਇਹ ਇਹ ਵਿਕ ਗਈ ਜੀ ਵੈਸੇ ਗੱਡੀ, ਚੌਦਾਂ ਮਾਡਲ ਸੀਗੀ ਇਹ, ਹਾਂ ਇਹ ਸੇਲ ਹੋ ਗਈ।
ਠੀਕ ਹੈ, ਓਕੇ। ਆਹ ਵਾਲੀ?
ਇਹ ਆ ਗਈ ਜੀ ਹੋਂਡਾ ਸਿਟੀ ਆਟੋਮੈਟਿਕ ਆ ਇਹ।
ਆਟੋ ਹੈ ਇਹ?
ਹਾਂਜੀ ਹਾਂ, ਘੱਟ ਬਜਟ ਦੀ ਕੋਈ ਆਟੋਮੈਟਿਕ ਗੱਡੀ ਮੰਗਦਾ ਉਹਦੇ ਵਾਸਤੇ ਬੈਸਟ ਗੱਡੀ ਆ।
ਬੱਲੇ ਬੱਲੇ। ਮਾਡਲ ਕਿੰਨੇ ਦਾ?
ਦੋ ਹਜ਼ਾਰ ਅੱਠ ਮਾਡਲ ਹੈ ਤੇ ਗੱਡੀ ਦਾ ਬਜਟ ਹੈ ਜਿਹੜਾ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਸਾਰੀ, ਆਟੋਮੈਟਿਕ।
ਠੀਕ ਹੈ ਵੀਰੇ। ਇੱਕ ਲੱਖ ਪੈਂਹਠ ਹਜ਼ਾਰ। ਲਓ ਜੀ, ਆਟੋਮੈਟਿਕ ਕਾਰ ਹੈ, ਸਿਰਫ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਕਾਰ ਮਿਲ ਰਹੀ ਹੈ ਤੁਹਾਨੂੰ। ਕਿਸੇ ਭਰਾ ਨੇ ਤਰਸੇਮ ਅੰਦਰ ਦਿਖਾ ਦੇ ਜਾ ਕੇ, ਇਹ ਮੰਨਦੇ ਨਹੀਂ ਹੁੰਦੇ ਨੇ, ਨਹੀਂ ਬਹੁਤ ਛੇਤੀ ਮੰਨਦੇ ਨਹੀਂ ਹੁੰਦੇ ਨਾ ਵੀ ਕਿਤੇ ਉਹੀ ਨਾ ਕਹੀ ਜਾਣ।
ਹਾਂ, ਬਹੁਤ ਹੀ ਸੋਹਣੀ ਕਾਰ ਹੈ ਜੀ, ਬਹੁਤ ਹੀ ਸੋਹਣੀ ਕਾਰ। ਹਾਂ, ਆਟੋਮੈਟਿਕ ਹੈ,
ਲੈ ਬਈ ਮਿੱਤਰ, ਚੈੱਕ ਕਰ ਲਓ ਬਈ, ਆਟੋਮੈਟਿਕ ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਆਂ ਦੇ ਵਿੱਚ ਪੰਜਾਬ ਨੰਬਰ ਦੀ ਕਾਰ।
ਪੰਜਾਬ ਨੰਬਰ ਦੀ। ਦੇਖੋ
ਠੀਕ ਹੈ ਵੀਰੇ। ਤੇ ਅਗਲੀ ਉਹ ਕਿਹੜੀ ਆ?
ਪਾਸਿੰਗ ਪੂਸਿੰਗ ਸਾਰਾ ਕੁਝ ਪਿਆ ਇਹਦਾ।
ਠੀਕ ਹੈ, ਈਟੀਓਸ ਵੀਰੇ?
ਇਹ ਟਿਓਸ ਆ ਗਈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਇਹ, ਤੇ ਚਾਰ ਲੱਖ ਰੁਪਇਆ ਮੰਗ ਰਹੀ ਹੈ ਪਾਰਟੀ।
ਹਾਂਜੀ,
ਬੰਪਰ ਉੱਪਰ ਜਾਂ ਥੋੜਾ ਹਲੇ ਆਈ ਹੋਈ ਹੈ ਸਾਡੇ ਕੋਲ, ਜਿਵੇਂ ਬੰਪਰ ਉੱਪਰ ਪੇਂਟ ਹੋਣ ਵਾਲਾ, ਪਰ ਗੱਡੀ ਸੋਹਣੀ ਹੈ, ਨੰਬਰ ਪੰਜਾਬ ਦਾ, ਚਾਰ ਲੱਖ ਰੁਪਇਆ ਰੇਟ ਹੈ ਜੀ, ਜੀ ਡੀ ਮਾਡਲ ਹੈ।
ਠੀਕ ਹੈ, ਠੀਕ ਹੈ ਵੀਰੇ, ਓਕੇ। ਚਾਰ ਲੱਖ ਰੁਪਏ। ਲਓ ਬਈ, ਚੈੱਕ ਕਰ ਲਓ ਬਈ ਜੇ ਕਿਸੇ ਨੇ ਲੈਣੀ ਹੈ ਕਾਰ, ਠੀਕ ਹੈ। ਆਪਦਾ ਆਪਾਂ ਕਹਦੀਏ ਵੀ ਰੇਟ ਰੂਟ ਘਟਾ ਕੇ ਲੈ ਲਿਓ ਇਹ ਚੀਜ਼ਾਂ ਦਾ, ਹਨਾ ਵੀ ਕੋਈ ਦਿੱਕਤ ਨਹੀਂ, ਡੀਲ ਔਨ ਕਮਿਸ਼ਨ ਬੇਸਿਸ, ਗੱਲ ਖਤਮ।
ਹਾਂ ਜੀ ਹਾਂ, ਕੋਈ ਦਿੱਕਤ ਨਹੀਂ, ਬਸ ਬਸ ਬਸ।
ਤੇ ਆਹ ਵਾਲੀਆਂ ਮੁੱਖ ਮੋੜ ਰੱਖਿਆ ਵੀਰੇ ਹੋਂਡਾ ਸਿਟੀ ਨੇ, ਕੀ ਗੱਲ?
ਇਹ ਵਿਚਾਰੀਆਂ ਪਰਾਂ ਗੱਲਾਂ ਕਰਦੀਆਂ ਨੇ, ਇਹਨਾਂ ਦੀ ਕੋਈ ਪ੍ਰਾਈਵੇਟ ਗੱਲਾਂ ਹੋ ਰਹੀਆਂ ਨੇ ਆਪਸ ਚ।
ਠੀਕ ਹੈ, ਠੀਕ ਹੈ,
ਇਹ ਹੈਗੀ ਆ ਹੋਂਡਾ ਸਿਟੀ ਚੌਦਾਂ S S V M T ਆ, ਸੋਹਣੀ ਕਾਰ ਆ, ਫਸਟ ਓਨਰ ਹੈ, ਸਵਾ ਚਾਰ ਲੱਖ ਰੁਪਏ ਜੀ।
ਹਾਂ ਠੀਕ ਹੈ, ਠੀਕ ਹੈ ਵੀਰੇ। ਹਾਂ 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 ਚਾਰ ਲੱਖ ਪੱਚੀ ਹਜ਼ਾਰ। ਆ ਹੋਂਡਾ
ਅੱਗੇ ਦੀ ਜਾ ਕੇ ਦਿਖਾ ਦਿਓ ਤਰਸੇਮ ਜੀ।
ਚੈੱਕ ਕਰੋ ਬਾਈ, ਜਗ੍ਹਾ ਕਸੂਤੀ ਥੋੜੀ ਜੀ। ਲਓ ਜੀ ਬਾਈ, ਲਓ ਜੀ, ਦੇਖੋ ਬਾਈ।
ਹਾਂਜੀ ਹਾਂ, ਨਾ ਨਾ ਕੋਈ ਚੱਕਰ ਨਹੀਂ ਹੈਗਾ ਜੀ। ਤੇ ਇਹ ਇਹ ਆ ਗਈ, ਆਹ ਦੇਖ ਲਓ ਹੋਂਡਾ ਤੁਸੀਂ ਦੇਖ ਹੀ ਰਹੇ ਹੋ। ਇਹ ਆ ਗਈ ਅਮੇਜ, ਇਹ ਸੀ ਐਨ ਜੀ ਵਾਲੀ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਇਹਦਾ ਰੇਟ ਹੈ ਜੀ ਤਿੰਨ ਲੱਖ ਦਸ ਹਜ਼ਾਰ ਰੁਪਈਆ ਜੀ।
ਹਾਂ ਠੀਕ ਹੈ, ਹਾਂ ਹਾਂ ਤਿੰਨ ਲੱਖ ਦਸ ਹਜ਼ਾਰ ਰੁਪਇਆ।
ਹਾਂਜੀ ਹਾਂ,
ਠੀਕ ਹੈ। ਲਓ ਜੀ, ਉਸ ਤੋਂ ਬਾਅਦ ਦਿਖਾਣਾ ਤੁਹਾਨੂੰ ਸ਼ੇਰਨੀ।
ਸ਼ੇਰ ਨਹੀਂ, ਸ਼ੇਰ ਨਹੀਂ।
ਹਾਂ, ਕਰੂਜ਼।
ਹਾਂ ਜੀ,
ਲਓ ਵੀ ਮਿੱਤਰੋ, ਆਹ ਵਾਲੀ ਕਾਰ ਚੈੱਕ ਕਰੋ, ਕਰੂਜ਼, ਠੀਕ ਹੈ, ਐਲ ਟੀ ਮਾਡਲ।
ਐਲ ਟੀ ਮਾਡਲ ਦੇ ਚ ਜੀ ਇਹ।
ਇਹਦਾ ਜਿਗਰੇ ਵਾਲੀ ਪਾ ਸਕਦਾ ਕੋਈ ਬਾਈ, ਹਨਾ, ਸਾਰੀ ਰੀਜਨਲ ਆ ਵੀਰੇ, ਵਧੀਆ ਕਾਰ ਆ ਪੂਰੀ।
ਹਾਂਜੀ, ਸਾਰੀ ਓਰੀਜਨਲ ਗੱਡੀ ਹੈ ਜੀ, ਟੋਟਲ ਸੋਲਾਂ ਸੋਲਾਂ ਮਾਡਲ, ਸੋਲਾਂ ਮਾਡਲ ਹੈ।
ਅੱਛਾ, ਸੋਲਾਂ ਮਾਡਲ ਹੈ।
ਹਾਂਜੀ, ਇਹਨੂੰ ਪਤਾ ਨਹੀਂ ਸੱਚੀ ਹੈ, ਉਹ ਕਹਿੰਦੇ ਨੇ, ਕਹਿੰਦੇ ਆਡੀ ਇੰਜਨ ਵਾਲੀ, ਸਾਨੂੰ ਆ ਕੇ ਪੁੱਛਦੇ ਨੇ ਕਸਟਮਰ ਵੀ ਆਡੀ ਇੰਜਨ ਵਾਲੀ ਹੈ ਇਹ।
ਲਓ ਬਾਈ, ਹਾਂ ਬਹੁਤ ਘੈਂਟ ਕਾਰ ਆ ਬਾਈ, ਫੇਰ ਤਾਂ ਹਨਾ ਉੱਚਾ ਮਾਡਲ ਹੈ।
ਸਾਰੀ ਜੈਨੂਅਨ ਗੱਡੀ,
ਤੇ ਇਹ ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਤੁਸੀਂ ਕਾਲ ਕਰ ਲਿਓ। ਸੋਲਾਂ ਮਾਡਲ, ਓਨਰ ਬਾਈ ਪਹਿਲੇ ਦੂਜੇ
ਤੁਸੀਂ ਵਿੱਚ ਬਹਿ ਕੇ ਤੁਹਾਨੂੰ ਫੀਲ ਨਹੀਂ ਹੋਊ ਵੀ ਇਹ ਗੱਡੀ ਸਟਾਰਟ ਵੀ ਖੜੀ ਹੈ ਕਿ ਨਹੀਂ, ਇੰਨੀ ਇੰਨੀ ਵਾਈਬ੍ਰੇਸ਼ਨ ਜ਼ੀਰੋ ਹੈ।
ਬਾਈ। ਇਹ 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 ਵਾਲਾ ਇੰਜਣ ਤਾਂ ਬਹੁਤ ਘੈਂਟ ਆ ਬਾਈ ਇਹਦਾ।
ਹੂੰ ਇਹਦਾ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ ਜੀ ਸਾਡੀ।
ਠੀਕ ਹੈ, ਸੋਲਾਂ ਮਾਡਲ ਦਾ।
ਸੋਲਾਂ ਮਾਡਲ ਜੀ, ਨੰਬਰ ਐਮ ਐਚ ਜੀ, ਐਨ ਓ ਸੀ ਆਈ ਹੋਈ ਹੈ ਜੀ, ਐਨ ਓ ਸੀ ਆਈ।
ਨੰਬਰ ਕਿੱਥੇ ਦਾ ਇਹਦਾ? ਮਹਾਰਾਸ਼ਟਰ। ਅੱਛਾ, ਐਨ ਓ ਸੀ ਆਈ ਹੋਈ ਆ। ਲਓ, ਆਹ ਆਹ ਵਾਲੀ ਚੀਜ਼ਾਂ ਵੀਰੇ ਪਾਉਂਗੇ ਕਿਵੇਂ ਹੈ?
ਇਹ ਪਾ ਕੇ ਦਵਾਂਗੇ ਜੀ। ਇਹ ਐਕਚੁਅਲੀ ਇਹਦੇ ਬੰਪਰ ਦਾ ਫਰਕ ਆਇਆ ਹੈਗਾ ਨਵੇਂ ਮਾਡਲ ਦਾ।
ਠੀਕ ਹੈ, ਠੀਕ ਹੈ, ਹੂੰ ਹੂੰ
ਇਹ ਸਾਨੂੰ ਹਜੇ ਇੱਥੋਂ ਸੰਗਰੂਰ ਤੋਂ ਨਹੀਂ ਮਿਲੀ, ਉੱਥੋਂ ਮੰਗਾਈ ਸੀ ਆਪਾਂ ਨੇ ਲੁਧਿਆਣੇ ਤੋਂ।
ਠੀਕ ਹੈ। ਲਓ ਮਿੱਤਰੋ, ਆਹ ਤੁਹਾਨੂੰ ਪਾ ਕੇ ਦੇਣਾ, ਠੀਕ ਹੈ। ਤੇ ਇੱਥੇ ਵੀ ਬਾਈ ਪ੍ਰੋਜੈਕਟਰ ਵਾਲੀ ਉਹ ਨੇ ਕਹਿੰਦੇ ਲਾਈਟਾਂ ਹੀ ਆ।
ਹਾਂ ਹਾਂ ਦੇਖ ਲਓ, ਚੀਜ਼ ਬਹੁਤ ਟੌਪ ਦੀ ਬਣਾਈ ਹੈ।
ਹਾਂ, ਆਹ ਵਾਲੀ ਇਹ ਵੇਚਣੀ ਹੈ ਕਿ ਨਾ ਤੁਹਾਡੇ?
ਇੰਡੀਕਾ ਜੀ, ਇਹ ਚੱਲਦੀ ਸੀ, ਹੁਣ ਲਿਆਂਦੀ ਅਸੀਂ ਦੁਬਾਰਾ ਵਾਪਸ ਫੜ ਕੇ, ਸਾਡੇ ਕੋਲ ਚੱਲ ਰਹੀ ਸੀ, ਸਾਡੇ ਮਿਸਤਰੀ ਨੇ ਰੱਖ
ਠੀਕ ਹੈ। ਅੱਛਾ, ਉਹ ਕਈ ਵਾਰ ਐਂ ਹੁੰਦਾ ਨਾ ਵੀ ਇੱਧਰ ਉੱਧਰ ਫਿਰਦੀ ਹੁੰਦੀ ਆ, ਰਹਿ ਜਾਂਦੀ ਹੈ ਚੀਜ਼ ਵੇਚਣੀ ਨਹੀਂ।
ਨਾ ਨਾ ਮਿਸਤਰੀ ਕੋਲੇ ਸੀ ਇਹ।
ਅੱਛਾ,
ਸਾਡਾ ਮਿਸਤਰੀ ਜਿਹੜਾ ਮਕੈਨਿਕ ਆ, ਉਹ ਕਹਿੰਦਾ ਮੈਨੂੰ ਚਲਾਉਣ ਨੂੰ ਦੇ ਦਿਓ, ਅਸੀਂ ਕਿਹਾ ਚਲਾ ਲਾ ਭਾਈ।
ਠੀਕ ਹੈ। ਹਾਂ, ਇਹਦਾ ਚਲਾਵਾ ਬੜਾ ਵਧੀਆ, ਚਲਾਈ ਮੈਂ ਵੀ ਇੱਕ ਦੋ ਵਾਰ ਇਹ।
ਚਲਾਵਾ ਬਾਹਲਾ ਗੁੱਡ ਆ, ਬਹੁਤ ਗੁੱਡ ਆ ਚਲਾਵਾ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ ਜੀ ਇਹ, ਤੇ ਐਨ ਓ ਸੀ ਨਾਲ ਪਚਾਸੀ ਹਜ਼ਾਰ ਦੀ।
ਇਹਦਾ ਰੇਟ ਰੇਟ ਪਚਾਸੀ ਹਜ਼ਾਰ ਰੁਪਈਆ। ਲਓ ਬਈ, ਤੇ ਆਹ ਵਾਲੀ ਵੀਰੇ ਪੀ ਵੀ ਤੇਰਾਂ।
ਸਾਰੀ ਜੈਨੂਅਨ ਗੱਡੀ ਆ, ਪਰ ਇਹ ਗੱਲ ਦੀ ਗਾਰੰਟੀ ਆ। ਹਾਂ ਜੀ, ਪੀ ਵੀ ਤੇਰਾਂ ਆ ਗਈ ਜੀ, ਇਹ ਸੀ ਐਨ ਜੀ ਵਾਲੀ ਆ, ਤਿੰਨ ਲੱਖ ਰੁਪਈਆ ਜੀ।
ਠੀਕ ਹੈ, ਹਾਂ ਹਾਂ, ਤਿੰਨ ਲੱਖ ਰੁਪਈਆਂ ਦੀ। ਤੇ ਆਹ ਵਾਲੀ ਵੀਰੇ?
ਹਾਂਜੀ ਹਾਂ, ਇਹ ਆ ਗਈ ਜੀ ਪਚਾਨਵੇਂ ਹਜ਼ਾਰ ਰੁਪਏ ਦੀ, ਦੋ ਹਜ਼ਾਰ ਅੱਠ ਮਾਡਲ, ਸੱਤ ਮਾਡਲ, ਸਤਾਈ ਤੱਕ ਪਾਸ।
ਹਾਂਜੀ, ਠੀਕ ਹੈ, ਸਤਾਈ ਤੱਕ ਪਾਸ। ਲਓ ਬਈ, ਇਹਨਾਂ ਨੇ ਪਹਿਲੀ ਮੂੰਹ ਖੋਲ ਲਏ।
ਇਹ ਇਹ ਵਿਕ ਇਹ ਵਿਕ ਗਈ, ਸੇਲ ਸੇਲ ਹੋ ਗਈ।
ਇਹ ਵੀ ਲੈ ਬਈ, ਇਹਨੂੰ ਹੁਣ ਪਰ ਬੰਦ ਕਰ ਦੋ।
ਇਹ ਲੈ ਕੇ ਮਲੇਰਕੋਟਲੇ ਦੇ ਜੀ ਹੁਣੀ।
ਠੀਕ ਹੈ ਵੀਰੇ।
ਦੇਖੋ ਇਹ ਸਰਦੀ ਵੱਧਦੀ ਆ ਤਾਂ ਇਹ ਛੋਟੀ ਛੋਟੀ ਗੱਡੀਆਂ ਦੀ ਡਿਮਾਂਡ ਬਹੁਤ ਵੱਧਦੀ।
ਹਾਂ, ਛੋਟੇ ਬਜਟ ਦੀ ਕਾਰਾਂ ਦੀ ਬਈ ਡਿਮਾਂਡ ਵੱਧ ਜਾਂਦੀ ਹੈ। ਆਈ ਟਵੰਟੀ ਆ ਤਾਂ ਨਹੀਂ ਵਿਕੀ ਫਿਰ ਇਹਦਾ ਇੰਜਨ ਦਿਖਾਓ ਇੱਕ ਮਿੰਟ।
ਹਾਂਜੀ ਹਾਂ, ਨਾ ਨਾ ਇਹ ਨਹੀਂ ਵਿਕੀ, ਇਹ ਤੁਹਾਨੂੰ ਦਿਖਾਉਂਦੇ ਆ। ਲਓ ਲਓ ਲਓ,
ਆ ਲਓ ਬਈ ਤਰਸੇਮ, ਕਾਰ ਦਿਖਾ ਦੇ ਬਈ।
ਬਾਹਲੀ ਸੋਹਣੀ ਗੱਡੀ ਆ, ਸੰਗਰੂਰ ਦੀ ਨਵੀਂ ਨਿਕਲੀ ਹੋਈ ਆ, ਚੌਦਾਂ ਮਾਡਲ ਆ,
ਠੀਕ ਹੈ, ਚੌਦਾਂ ਮਾਡਲ। ਇਹਦਾ ਵੀਰੇ ਕਿੰਨਾ?
ਓਨਰ ਸੈਕੰਡ ਆ, ਲੇਕਿਨ ਨਿਕਲੀ ਉਰੇ ਦੀ ਸੰਗਰੂਰ ਦੀ ਹੋਈ ਆ ਸਾਰੀ, ਮਤਲਬ ਬਹੁਤ ਸੋਹਣੀ ਕਾਰ ਆ, ਫਰੰਟ ਸ਼ੀਸ਼ਾ ਵੀ ਨਾਲ ਦਾ।
ਠੀਕ ਹੈ, ਕਿੰਨਾ ਰੇਟ ਰੱਖ ਲਿਆ ਵੀਰੇ?
ਗੱਡੀ ਦਾ ਰੇਟ ਹੈ ਚਾਰ ਲੱਖ, ਚੌਦਾਂ ਮਾਡਲ ਦਾ ਜੀ।
ਚਾਰ ਲੱਖ, ਚੌਦਾਂ ਮਾਡਲ ਦਾ।
ਹਾਂਜੀ ਹਾਂ, ਇਹ ਲਗਭਗ ਆਪਣਾ ਸਾਰਾ ਇਹ ਹੋ ਗਿਆ ਜੀ।
ਠੀਕ ਹੈ ਵੀਰੇ।
ਇਹ ਤੋਂ ਬਿਨਾਂ ਆਪਣੇ ਕੋਲ ਭੀੜ ਬ੍ਰਾਂਚ ਵੀ ਲਗਭਗ ਇੰਨੀ ਸਟਾਕ
ਬਾਈ ਆਪਾਂ ਕਹਦੇ ਵੀ ਸੌ ਕਾਰਾਂ ਲਗਭਗ ਬਾਈ ਹੋਰਾਂ ਲਵੇ ਹੈਗੀਆਂ ਹਨਾ ਵੀਰੇ, ਸੌ ਸੌ ਦੇ ਨੇੜੇ ਤੇੜੇ ਹੋਣਗੇ।
ਨੇੜੇ ਤੇੜੇ ਹੋਣਗੇ, ਅੱਜ ਆਪਾਂ ਗੱਲਾਂ ਕਰਦੇ।
ਆਪਾਂ ਕਹਦੇ ਉਹ ਹਿਸਾਬ ਹੀ ਨਹੀਂ ਰਹਿੰਦਾ ਬਾਈ ਹਨਾ, ਕਿਹੜੀ ਕਾਰ ਕਈ ਵਾਰ ਕਿੱਥੇ ਫਿਰਦੀ ਹੁੰਦੀ ਆ।
ਹਾਂਜੀ
ਬਸ ਤੁਸੀਂ ਜਿਹੜੀ ਵੀ ਕੋਈ ਕਾਰ ਲੈਣੀ, ਕੋਈ ਇਨਕੁਆਇਰੀ ਹੈਗੀ ਆ ਬਾਈ ਹਨਾ, ਜਿਵੇਂ ਆਪਾਂ ਤੁਹਾਨੂੰ ਕਿਹਾ ਸੀਗਾ ਵੀ ਲੱਖ ਪੰਜਾਹ ਸੱਠ ਹਜ਼ਾਰ ਤੋਂ ਲੈ ਕੇ ਵੀਹ ਪੱਚੀ ਲੱਖ ਤੱਕ ਦੀ ਜਿੱਦਾਂ ਦੀ ਮਰਜ਼ੀ ਕਾਰ ਬਾਈ ਤੁਸੀਂ ਬਾਏ ਕਰ ਲਿਓ, ਕਾਰ ਤੁਹਾਨੂੰ ਚੰਗੀ ਮਿਲੂ।
ਹਾਂਜੀ,
ਜਿਹੋ ਜਿਹਾ ਤੁਹਾਨੂੰ ਰੇਟ ਚਾਹੀਦਾ ਨਾ, ਉਹੋ ਜਿਹੇ ਰੇਟ ਉਰੇ ਹੈਗੇ ਨੇ ਬਾਈ। ਕਾਲ ਕਰ ਲਿਓ, ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਬਾਈ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।